ਜਲਾਲਾਬਾਦ ਤੋਂ ਤੁਹਾਨੂੰ ਰਾਮਲੀਲਾ ਚੌਂਕ ਦੇ ਵਿੱਚ ਤਸਵੀਰਾਂ ਦਿਖਾ ਰਹੇ ਹਾਂ ਰੇਹੜੀਆਂ ਤੇ ਜਿਹੜੇ ਲੋਕ ਖਾਣ ਪੀਣ ਦੇ ਸ਼ੌਕੀਨ ਨੇ, ਕਿੱਦਾਂ ਦੀ ਇਹਨਾਂ ਦੇ ਵੱਲੋਂ ਸਫਾਈ ਰੱਖੀ ਜਾਂਦੀ ਹੈ। ਪਰ ਹਜੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਵੇਖ ਲਓ, ਬਿਲਕੁਲ ਨੰਗਾ ਸਮਾਨ ਪਿਆ ਹੈ। ਹਰ ਇੱਕ ਰੇਹੜੀ ਦੇ ਨਾਲ ਤੁਹਾਨੂੰ ਮਿਲਾਵਾਂਗੇ, ਪਰ ਇਸ ਟਾਈਮ ਅਸੀਂ ਇੱਕ ਦੋ ਰੇਹੜੀਆਂ ਦੀ ਕਰਾਂਗੇ ਜਿਹੜੀਆਂ ਸਾਨੂੰ ਮੇਨ ਲੋਕਾਂ ਨੇ ਦੱਸਿਆ ਸੀ ਵੀ ਇਹਨਾਂ ਦੀ ਸਫਾਈ ਨਹੀਂ ਹੁੰਦੀ। ਪਰ ਇਹ ਸਾਡਾ ਕੈਮਰਾ ਔਨ ਕਰਦਿਆਂ ਹੀ ਇਹਨਾਂ ਵੱਲੋਂ ਵਾਈਪਰ ਵੀ ਸਾਰੀਆਂ ਰੇਹੜੀਆਂ ਦੇ ਵੱਲੋਂ ਲਾ ਲਿੱਤੇ ਗਏ ਨੇ। ਇਹ ਤੋਂ ਬਾਅਦ ਤੁਹਾਨੂੰ ਸਨੈਕਸ ਵਾਲੇ ਵੀ ਵਿਖਾਵਾਂਗੇ। ਇੱਥੇ ਦੋ ਰੇਹੜੀਆਂ, ਤਿੰਨ ਸਨੈਕਸ ਵਾਲੀਆਂ ਵੀ ਰਾਮਲੀਲਾ ਚੌਂਕ ਦੇ ਵਿੱਚ ਲੱਗਦੀਆਂ, ਉਹਨਾਂ ਵੱਲੋਂ ਵੀ ਬਿਲਕੁਲ ਸਫਾਈ ਨਹੀਂ ਰੱਖੀ ਜਾਂਦੀ। ਪਰ ਹੋਰ ਵੀ ਲੋਕ ਨੇ, ਪਰ ਅਗਲੀ ਖਬਰ ਦੇ ਵਿੱਚ ਤੁਹਾਨੂੰ ਹੋਰ ਵੀ ਸ਼ਹਿਰ ਦੀਆਂ ਰੇਹੜੀਆਂ ਦਿਖਾਵਾਂਗੇ। ਪਰ ਫਿਲਹਾਲ ਇੰਨਾ ਕੁ ਤੁਹਾਨੂੰ ਦਿਖਾਉਂਦੇ ਹਾਂ ਵੀ ਖਾਣ ਪੀਣ ਵਾਲੇ ਜਿਹੜੇ ਆਦੀ ਨੇ ਤੇ ਜਿਹੜਾ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ, ਇਸ ਕਰਕੇ ਸਾਨੂੰ ਇਹ ਖਬਰ ਚਲਾਉਣ ਦਾ ਮਤਲਬ ਇਹ ਨੰਗੀਆਂ ਚੀਜ਼ਾਂ ਹੁੰਦੀਆਂ, ਡਸਟ ਪੈਂਦੀ ਹੈ, ਡਸਟ ਪੈਣ ਦੇ ਨਾਲ ਇਹਨਾਂ ਦੇ ਵੱਲੋਂ ਕੋਈ ਵੀ ਚੀਜ਼ ਕੱਜ ਕੇ ਨਹੀਂ ਰੱਖੀ ਜਾਂਦੀ, ਬਿਲਕੁਲ ਸਫਾਈ ਇਹਨਾਂ ਦੇ ਵੱਲੋਂ ਨਹੀਂ ਰੱਖੀ ਜਾਂਦੀ। ਨਾਲ ਲੋਕ ਖਾਣ ਪੀਣ ਦੇ ਨਾਲ ਬਿਮਾਰ ਵੀ ਹੋ ਜਾਂਦੇ ਨੇ, ਬੱਚੇ ਖਾਂਦੇ ਨੇ ਸਨੈਕ ਨੇ। ਬਿਲਕੁਲ ਨੰਗਾ ਸਮਾਨ ਪਿਆ ਹੈ, ਦੇਖ ਲਓ, ਲੋਕ ਬਿਮਾਰ ਵੀ ਤਾਂ ਹੁੰਦੇ ਨੇ। ਆਹ ਦੇਖ ਲਓ, ਮਿੱਟੀ ਜਿਵੇਂ ਮਰਜ਼ੀ ਪਈ ਜਾਵੇ। ਆਹ ਇਹਨਾਂ ਦੀ ਸਫਾਈ ਹੈ ਸਨੈਕਸ ਵਾਲਿਆਂ ਦੀ ਵੀ। ਵੇਖ ਲਓ ਕਿੱਡੀ ਕੁ ਸਫਾਈ ਨਾਲ ਤੁਹਾਨੂੰ ਇਹ ਚੀਜ਼ਾਂ ਖਵਾਉਂਦੇ ਨੇ। ਤੁਸੀਂ ਲੋਕ ਬਿਮਾਰ ਹੁੰਦੇ ਜੇ, ਇਹਨਾਂ ਤੋਂ ਵੀ ਬਚੋ। ਆਹ ਦਿਖਾ ਦਿੰਦੇ ਹਾਂ ਤੁਹਾਨੂੰ ਉੱਧਰ ਆ। ਅਜੇ ਤਾਂ ਸੁਬਾਹ ਸੁਬਾਹ ਹੀ ਆਇਆ, ਮਿੱਟੀ ਕਾਫੀ ਜ਼ਿਆਦਾ ਸ਼ਾਮ ਤੱਕ ਐਵੇਂ ਹੀ ਪੈਣੀ ਹੈ ਤੇ ਲੋਕ ਬੜੇ ਸ਼ੌਂਕ ਨਾਲ ਖਾਂਦੇ ਨੇ। ਆਹ ਦੇਖ ਲਓ ਬਿਲਕੁਲ, ਆਹ ਵੇਖੋ ਸਨੈਕਸ ਕਿਵੇਂ ਸੁੱਟੇ ਪਏ ਨੇ ਇੱਧਰ ਥੱਲੇ, ਵੇਖੋ ਤੁਹਾਨੂੰ ਵਿਖਾ ਰਿਹਾ ਮੈਂ। ਆਹ ਚੀਜ਼ਾਂ ਹੀ ਤੁਸੀਂ ਲੋਕ ਖਾਂਦੇ ਜੇ। ਆਹ ਦੇਖ ਲਓ, ਆਹ ਕਿਵੇਂ ਮਿੱਟੀ ਆ ਸਾਰਾ ਕੁਝ। ਆਹ ਵੇਖ, ਇੱਧਰ ਵਿਖਾਓ ਆ ਕੇ ਕਿਵੇਂ ਸੁੱਟੇ ਪਏ ਨੇ ਸਨੈਕਸ ਸਾਰੇ ਥੱਲੇ। ਇਹ ਐਵੇਂ ਲੋਕਾਂ ਨੇ ਖਾਣੇ ਨੇ। ਬਿਲਕੁਲ ਆ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ, ਜਿਹੜੀਆਂ ਚੀਜ਼ਾਂ ਤੁਸੀਂ ਬੜੇ ਸ਼ੌਂਕ ਦੇ ਨਾਲ ਖਾਂਦੇ ਜੇ, ਕਿੱਦਾਂ ਸੁੱਟੀਆਂ ਪਈਆਂ ਨੇ, ਸਾਰੀ ਦਿਹਾੜੀ ਇਹਨਾਂ ਦੇ ਉੱਤੇ ਮਿੱਟੀ ਪੈ ਰਹੀ ਏ। ਕਿਹਦੀ ਤੇਰੀ ਰੇਹੜੀ ਏ? ਕਿਹੜਾ ਬਾਊ? ਕਿੱਥੋਂ ਦਾ ਹੈ? ਨਹੀਂ, ਤੁਸੀਂ ਇਸ ਤਰ੍ਹਾਂ ਲੋਕਾਂ ਨੂੰ ਖਵਾਉਂਦੇ ਮਿੱਟੀ ਵਾਲੀਆਂ ਚੀਜ਼ਾਂ? ਇੱਧਰ ਮੂੰਹ ਤਾਂ ਕਰ, ਰੇਹੜੀ ਤਾਂ ਤੂੰ ਹੀ ਲਾਈ ਏ। ਹੈਂ?
ਮੈਂ ਪੱਕੀ ਪਰੋਲ ਲੈਣ ਗਿਆ ਘਰੇ।
ਲੈਣ ਗਿਆ, ਮਿੱਟੀ ਦਾ ਪੈ ਰਹੀ ਨਾ। ਆਹ ਤੁਸੀਂ ਜਿਹੜਾ ਸੁੱਟਿਆ ਥੱਲੇ ਸਾਰਾ।
ਆਹ ਵੇਖੋ, ਥੱਲੇ ਐਵੇਂ ਨਹੀਂ ਸੁੱਟਿਆ, ਥੱਲੇ ਰੱਖੀ ਹੋਈ ਉਹ ਸਮਾਨ।
ਥੱਲੇ ਹੈਗੀ ਤੇ ਰੇਹੜੀ ਦੇ ਉੱਤੇ ਹੀ ਏ ਸਮਾਨ ਦੇ ਉੱਤੇ। ਤੂੰ ਅਗਰ ਇਹਨੂੰ ਕੱਜਿਆ ਥੋੜਾ ਜਿਹਾ, ਇਹਨੂੰ ਕਿਸੇ ਚੀਜ਼ ਨਾਲ ਕੱਜਿਆ ਹੈ।
ਉਹ ਕੀ ਪਰੋਲ ਲੈਣ ਗਿਆ ਨਾ।
ਆ ਬਿਲਕੁਲ ਤੁਹਾਨੂੰ ਦਿਖਾ ਦਿੰਦੇ ਆ ਰੇਹੜੀਆਂ ਵਾਲਿਆਂ ਦੇ ਵੀ ਕਿੰਨੀ ਕੁ ਸਫਾਈ ਏ। ਤੁਸੀਂ ਚੀਜ਼ਾਂ ਬੜੇ ਸ਼ੌਂਕ ਦੇ ਨਾਲ ਖਾਂਦੇ ਹੋ। ਅਸੀਂ ਹੁਣ ਇਹਨਾਂ ਦੇ ਵੀ, ਰੇਹੜੀਆਂ ਵਾਲਿਆਂ ਦੇ ਵੀ, ਜੇ ਇਹਨਾਂ ਦੀ ਸਫਾਈ ਨਾ ਹੋਈ, ਇਹਨਾਂ ਦੀ ਵੀ ਅਸੀਂ ਖਬਰ। ਆਹ ਦੇਖੋ, ਹੁਣ ਆਹ ਰੇਹੜੀ ਵਾਲੇ ਨੇ ਢੱਕਣਾ ਸ਼ੁਰੂ ਕਰਤਾ ਹੈ ਸਾਨੂੰ। ਜਦੋਂ ਕੈਮਰਾ ਔਨ ਹੁੰਦਾ ਗਿਆ ਹੈ, ਹੁਣ ਇਹਨਾਂ ਨੇ ਕਾਗਜ਼ ਉੱਤੇ ਪਾਣੇ ਸ਼ੁਰੂ ਕਰ ਦਿੱਤੇ ਨੇ। ਆਹ ਦੇਖ ਲਓ, ਹੁਣ ਕਾਗਜ਼ ਵੀ ਇਹਨਾਂ ਕੋਲ ਆ ਗਏ। ਰੇਹੜੀਆਂ ਵਾਲਿਆਂ ਦੀ ਵੀ ਸਫਾਈ ਤੁਹਾਨੂੰ ਅਸੀਂ ਦਿਖਾਣੇ ਆ ਕਿੰਨੀ ਕੁ ਹੈ। ਅਸੀਂ ਇਹ ਖਬਰ ਕਰਨੀ ਸੀ, ਪਰ ਹੁਣ ਮੌਕੇ ਤੇ ਆਹ ਦੇਖੋ, ਇਹਦੇ ਵੀ ਸਨੈਕਸ ਉਵੇਂ ਹੀ ਰੁਲਦੇ ਪਏ ਨੇ ਥੱਲੇ ਰੇਹੜੀ ਦੇ। ਆਹ ਦੇਖੋ, ਹਾਂ ਵੀ ਇਹ ਤੁਹਾਡੀ ਕਿੰਨੀ ਕੁ ਸਫਾਈ ਜਿਹੜਾ ਲੋਕਾਂ ਨੂੰ ਤੁਸੀਂ ਚੀਜ਼ਾਂ ਖਵਾ ਰਹੇ, ਬਿਮਾਰ ਹੋ ਰਹੇ ਨੇ ਲੋਕ। ਆਹ ਤੁਸੀਂ ਸਾਰਾ ਸਮਾਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਨੰਗਾ ਹੁੰਦਾ ਤੁਹਾਡਾ। ਇੱਧਰ ਮੂੰਹ ਕਰ, ਲੋਕਾਂ ਨੂੰ ਤੁਸੀਂ ਖਵਾਉਂਦੇ, ਪੈਸੇ ਵੱਟ ਕੇ ਜਾਂਦੇ ਜੇ, ਇਹਨੂੰ ਆਪਾਂ ਸਫਾਈ ਵੀ ਰੱਖ ਸਕਦੇ ਹਾਂ ਕਿ ਨਹੀਂ ਇਹਨਾਂ ਦੀ?
नहीं रख सकते हैं बाबू जी।
ਤੇ ਫਿਰ ਕਿਉਂ ਨਹੀਂ ਰੱਖੀ? ਹੁਣ ਤੁਸੀਂ ਸਾਨੂੰ ਵੇਖ ਕੇ ਇਹਦੇ ਉੱਤੇ ਕਾਗਜ਼ ਵਗੈਰਾ। ਹਾਂਜੀ,
आज ले आई, आज ले आया नहीं मैं, वैसे तो वैसे ही ला दी।
ਇਹ ਅੱਜ ਦਾ ਕੈਮਰਾ ਆ ਗਿਆ ਤਾਂ ਕੀਤਾ ਨਾ।
ਇਹ ਅੱਜ ਦਾ ਇਹ ਤਾਂ ਕੈਮਰਾ ਆ ਗਿਆ ਨਾ, ਤੁਸੀਂ ਰੋਜ਼ ਹੀ ਨਹੀਂ ਲਿਆਂਦੇ। ਤੁਹਾਡੇ ਹੱਥ ਤੇ ਕੋਈ ਦਸਤਾਨਾ ਜਾਂ ਕੋਈ ਟੋਪੀ ਹੈ ਤੁਹਾਡੇ ਸਿਰ ਤੇ?
नहीं, आज ले आए।
ਤੁਹਾਡੇ ਮਾਸਕ ਹੈਗਾ, ਟੋਪੀ ਹੈਗੀ ਤੇ ਗਲਵਸ ਹੈਗੇ ਆ।
ਮਾਸਕ ਹੈ ਲਗਾ ਹੈ? ਕਿੱਥੇ ਹੈ ਗਲਵਸ ਤੁਹਾਡੇ? ਤੁਹਾਡੇ ਗਲਵਸ ਵਗੈਰਾ ਕਿੱਥੇ ਨੇ? ਤੁਸੀਂ ਰੇਹੜੀਆਂ ਲਾ ਕੇ ਲੋਕਾਂ ਨੂੰ ਚੀਜ਼ਾਂ ਖਵਾ ਰਹੇ ਜੇ, ਕੀ ਸਫਾਈ ਹੈ ਤੁਹਾਡੀ?
चेक कर दे बाबू जी, कल
ਹਾਂਜੀ,
आया था, खत्म हो गई।
ਆਹ ਦੇਖੋ ਤੁਹਾਡੀ ਆ ਸਾਰਾ ਕੁਝ ਆ ਐਵੇਂ ਹੀ ਨੰਗਾ ਪਿਆ ਸਮਾਨ ਬਿਲਕੁਲ। ਆਹ ਦੇਖੋ ਐਵੇਂ ਸੁੱਟਿਆ ਪਿਆ। ਆਹ ਜਿਹੜੀ ਆਹ ਮਿਊਨਿਸ ਵਰਤਦੇ ਜੇ, ਇਹ ਕੀ ਹੈ?
ਆ ਤੁਸੀਂ ਤੇਲ ਦੇਖੋ, ਮਿਊਨੀ ਵਿਖਾਈ,
ਮਿਊਨਿਸ ਵਿਖਾਈ ਆਪਦੀ, ਜਿਹੜੀ ਮਿਊਨਿਸ ਵਰਤਦੇ ਜੇ ਵਿਖਾਓ
ਮਿਊਨੀ ਵਿਖਾਈ, ਕਿਹੜੀ ਵਰਤਦਾ ਬਈ?
ਕਿਹੜੀ ਵਰਤਦਾ ਪਿਆ। ਇਹ ਕਿੰਨੇ ਦਾ ਪੈਕਟ ਹੈ?
पता नहीं वो
ਪਤਾ ਨਹੀਂ,
ਨਾ ਤੁਸੀਂ ਲਿਆਣੇ ਨਹੀਂ ਜੀ।
लिखा है ऊपर। 130।
50-60 ਰੁਪਏ ਦਾ ਹੁੰਦਾ ਵੀਰੇ ਪੈਕਟ ਕਿਲੋ।
130 का है।
ਆਹ ਦੇਖ ਲਓ, ਤੁਹਾਨੂੰ ਇਹ ਹੁਣੇ ਕਹਿ ਰਿਹਾ ਸੀ ਮੈਨੂੰ ਪਤਾ ਨਹੀਂ, ਹੁਣ ਇਹ ਰੇਟ ਦੱਸ ਰਿਹਾ ਹੈ।
ਹੁਣੇ ਕਹਿਣਾ ਮੈਨੂੰ ਪਤਾ ਨਹੀਂ।
ਤੇ ਇਹ ਆਪਦੀ ਸਫਾਈ ਕਰ ਲੈਣ। ਆਹ ਦੇਖ ਲਓ ਕਿੱਡੇ ਮਾੜੇ ਹਾਲ ਸੀ, ਹੁਣ ਸਾਨੂੰ ਵੇਖ ਕੇ ਇਹਨਾਂ ਨੇ ਕੱਜਿਆ ਹੈ। ਆਹ ਦੇਖੋ ਕਿੱਦਾਂ ਆਹ ਇਹਨਾਂ ਦੀ ਰੇਹੜੀ ਦਾ ਵੀ ਹਾਲ ਤੁਹਾਨੂੰ ਦਿਖਾ ਦਿੰਦੇ ਆ। ਪਰ ਇਹਨਾਂ ਨੂੰ ਚਾਹੀਦਾ ਹੈ ਵੀ ਲੋਕਾਂ ਨੂੰ ਬਿਮਾਰ ਨਾ ਕਰੋ।
बहुत वो है।
ਬਿਲਕੁਲ ਤੁਹਾਨੂੰ ਦਿਖਾ ਦਿੱਤੀਆਂ ਅਸੀਂ ਲਾਈਵ ਤਸਵੀਰਾਂ, ਜਿਹੜਾ ਤੁਸੀਂ ਖਾਣਾ ਵਗੈਰਾ ਵੀ ਖਾਂਦੇ ਜੇ। ਆਪਾਂ ਬੱਚੇ ਵੀ ਨੇ, ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਇਹਨਾਂ ਦੇ ਕੋਲੋਂ ਇਹ ਸਨੈਕਸ ਵਗੈਰਾ ਖਾਂਦੇ ਨੇ ਵੀ। ਆਹ ਦੇਖ ਲਓ, ਆਹ ਹਜੇ ਵੀ ਇਹਨਾਂ ਨੇ ਇਹ ਕੈਮਰਾ ਔਨ ਹੋਣ ਤੇ ਵੀ ਕੋਈ ਸਮਾਨ ਨਹੀਂ ਕੱਜਿਆ। ਆਹ ਦੇਖ ਲਓ, ਬੇਧੜਕ ਨੇ ਇਹ ਬੰਦੇ। ਆਹ ਰੇਹੜੀ ਦਾ ਤੁਹਾਨੂੰ ਨਾਂ ਦਿਖਾ ਦਿੰਦੇ ਹਾਂ।
ਪ੍ਰੇਮ
ਹਾਂ, ਆਹ ਦੇਖ ਲਓ। ਹਜੇ ਅਸੀਂ ਇਹ ਤੋਂ ਬਾਅਦ ਬਾਕੀਆਂ ਰੇਹੜੀਆਂ ਵਾਲਿਆਂ ਨੂੰ ਵੀ ਵਿਖਾਵਾਂਗੇ, ਜਿਹੜੀਆਂ ਇੱਥੇ ਪੂੜੀਆਂ ਛੋਲੇ ਜਾਂ ਕੋਈ ਵੀ ਚੀਜ਼ ਗੋਲ ਗੱਪਿਆਂ ਵਾਲੇ ਵੀ। ਇਹ ਤੋਂ ਬਾਅਦ ਸਾਡਾ ਟਾਰਗੇਟ ਉਹ ਹੋਏਗਾ, ਸਾਰੀਆਂ ਰੇਹੜੀਆਂ ਤੇ ਅਸੀਂ ਇਹ ਤੁਹਾਨੂੰ ਦਿਖਾਵਾਂਗੇ ਵੀ ਇਹ ਕਿੰਨੀ ਕੁ ਇਹਨਾਂ ਦੀ ਸਫਾਈ ਹੈ, ਤੁਸੀਂ ਚੀਜ਼ਾਂ ਖਾਂਦੇ ਜੇ।
ਨਹੀਂ ਬਾਅਦ ਖਾਲੀ ਹੈ।
ਆਹ ਦੇਖ ਲਓ,
ਬਸ ਇਹਨਾਂ ਦੇ ਵਿਭਾਗ ਨੂੰ ਵੀ ਅਪੀਲ ਕਰਨਾ ਚਾਹੁੰਦੇ ਆ ਕਿ ਚੈਨਲ ਦੇ ਮਾਧਿਅਮ ਰਾਹੀਂ ਇਹਨਾਂ ਦੀ।
ਅਸੀਂ ਇਹਨਾਂ ਨੂੰ ਵੀ ਐਸਡੀਐਮ ਨੂੰ ਸਾਡੇ ਵੱਲੋਂ ਬੇਨਤੀ ਹੈ, ਇੱਥੇ ਇਹਨਾਂ ਦੀ ਸਾਰਿਆਂ ਰੇਹੜੀਆਂ ਵਾਲਿਆਂ ਦੀ ਚੈਕਿੰਗ ਕੀਤੀ ਜਾਵੇ, ਤੁਹਾਡੀ ਟੀਮ ਵੱਲੋਂ ਭੇਜੀ ਜਾਵੇ। ਜਿਹੜਾ ਆਹ ਲੋਕਾਂ ਨੂੰ ਆਹ ਕੁਝ ਖਵਾ ਰਹੇ ਨੇ, ਤੁਸੀਂ ਦੇਖ ਲਓ, ਅਜੇ ਵੀ ਇਹਨਾਂ ਨੇ ਕੋਈ ਇਹ ਨਹੀਂ ਕੱਜ ਲਿਆ ਸਾਨੂੰ ਵੇਖ ਕੇ, ਕੋਈ ਇਹਨਾਂ ਨੂੰ ਡਰ ਨਹੀਂ, ਕੋਈ ਭੋ ਨਹੀਂ, ਕੋਈ ਕੁਛ ਨਹੀਂ। ਆਹ ਦੇਖ ਲਓ, ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਮੈਂ ਰੇਹੜੀਆਂ ਦੀਆਂ। ਆਹ ਐਵੇਂ ਹੀ ਤੁਸੀਂ ਸਮਾਨ ਖਾਂਦੇ ਹੋ ਸਾਰੀ ਦਿਹਾੜੀ, ਇੱਥੇ ਮਿੱਟੀ ਡਸਟ ਹੈ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਇੱਥੇ ਚੱਲਦੀ ਹੈ। ਦਿਖਾਈਆਂ ਸੀ, ਆਹ ਵੀ ਦਿਖਾ ਦਿੰਦੇ ਆ ਸਾਰਾ ਸਮਾਨ ਬਿਲਕੁਲ।
ਜੀ, ਪਹਿਲਾਂ ਮੇਰੀ ਗੱਲ ਸਾਰਾ ਵੀ ਭਰਾਉਣਾ ਤੇ
ਆਹ ਬਿਲਕੁਲ ਸਾਰਾ ਸਮਾਨ ਤੁਹਾਨੂੰ ਦਿਖਾ ਦਿੰਦੇ ਆ, ਨੰਗਾ ਰੱਖਿਆ, ਮਿੱਟੀ ਡਸਟ ਪੈਂਦੀ, ਲੋਕ ਇੱਥੇ ਖਾਂਦੇ ਨੇ, ਬਿਮਾਰ ਹੁੰਦੇ ਨੇ ਇਸ ਚੀਜ਼ਾਂ ਦੇ ਨਾਲ। ਤੁਹਾਨੂੰ ਮੈਂ ਪਿੱਛੇ ਸਨੈਕਸ ਵਾਲੀਆਂ ਰੇਹੜੀਆਂ ਵੀ ਦਿਖਾਈਆਂ ਸੀ ਤੇ ਆਹ ਵੀ ਦਿਖਾ ਰਿਹਾ। ਸਮਾਨ ਦੇਖ ਲਓ ਪਿੱਛੋਂ ਹੀ ਯਾਰ, ਆਹ ਦੇਖ ਲਓ, ਆਹ ਲੋਕ ਤਾਂ ਹੀ ਬਿਮਾਰ ਹੁੰਦੇ ਨੇ, ਬਿਮਾਰੀਆਂ ਲੱਗਦੀਆਂ ਲੋਕਾਂ ਨੂੰ। ਆਹ ਸਾਰਾ ਸਮਾਨ ਡਸਟ ਪੈ ਰਹੀ ਏ, ਮਿੱਟੀ ਘੱਟਾ ਪੈ ਰਿਹਾ ਤੇ ਉਵੇਂ ਛੋਲੇ ਵਗੈਰਾ ਸਾਰੇ ਰੱਖੇ ਹੋਏ ਨੇ, ਕੋਈ ਵੀ ਚੀਜ਼ ਨਹੀਂ ਕੱਜੀ ਹੋਈ। ਇੱਕ ਚੀਜ਼ ਵੀ ਕੱਜੀ ਹੋਈ ਤਾਂ ਮੈਨੂੰ ਦੱਸ ਦਿਓ ਤੁਸੀਂ। ਆਹ ਦੇਖ ਲਓ ਬਿਲਕੁਲ, ਤੁਹਾਨੂੰ ਆਹ ਰੇਹੜੀ ਦਾ ਦਿਖਾ ਦਿੰਦਾ ਮੈਂ। ਭਾਈ ਸਾਹਿਬ, ਇਹ ਤੁਸੀਂ ਅੱਜ ਕੱਜਿਆ ਕਿਉਂ ਨਹੀਂ ਆਇਆ ਸਮਾਨ ਸਾਰਾ? ਮੰਨ ਲਓ ਡਸਟ ਪੈ ਰਹੀ, ਡਸਟ ਪੈ ਰਹੀ ਹੈ, ਇੱਕ ਲੋਕ ਖਾਂਦੇ ਨੇ, ਬਿਮਾਰ ਹੋਣਗੇ, ਕੌਣ ਜ਼ਿੰਮੇਵਾਰ ਹੋਏਗਾ ਇਹਦਾ?
ਕੱਜ ਕੇ ਰੱਖਿਆ, ਅੱਜ ਨਹੀਂ ਆਇਆ ਮੈਂ, ਪਰ ਕੱਜ ਕੇ ਰੱਖਿਆ।
ਹਾਂਜੀ, ਮੈਂ ਤਾਂ ਅੱਗੇ ਵੀ ਦੋ ਤਿੰਨ ਵਾਰੀ ਆਇਆ, ਤੁਹਾਡਾ ਨਹੀਂ ਕੱਜਿਆ ਹੁੰਦਾ। ਹੁਣ ਤਾਂ ਸਾਰੇ ਰੇਹੜੀਆਂ ਵਾਲੇ ਵੈਪਰ ਹੀ ਹੁਣ ਲਿਆਂਦੇ ਨੇ, ਪਹਿਲਾਂ ਤਾਂ ਨੰਗਾ ਹੀ ਪਿਆ ਸੀ ਸਾਰਿਆਂ ਦਾ।
ਭਾਈ, ਕੱਜ ਕੇ ਰੱਖੀ, ਉਹਨਾਂ ਨੇ ਆਇਆ।